ਹਮਦਰਦੀ ਸਾਡੇ ਤੋਂ ਹੈਗੀ ਆ, ਤੂੰ ਸਾਡੇ ਪਿੰਡ ਫਿਰ ਭਗਵੰਤ ਮਾਨ ਸਿੱਧਾ ਸਾਡੇ ਪਿੰਡ ਦੀਆਂ ਭੈਣਾਂ ਬੀਬੀਆਂ ਨਾਲ ਮਿਲਾ, ਜਾਂ ਤੂੰ ਸਾਡੇ ਦੁੱਖ ਲੈਣੇ, ਅਸੀਂ ਸਾਡੇ ਬਾਰੇ ਸੋਚਦੀ ਪਈ, ਤੈਨੂੰ ਕੀ ਲੋੜ ਹੈ ਫਿਰ ਤੂੰ ਆਪ ਜੱਫੀਆਂ ਪਾ ਕੇ ਤੂੰ ਰੋਣ ਲੱਗੀ ਹੋਈ ਆ।
ਹੂੰ
ਗਲ ਗੁਲ ਪੈਂਦੇ ਸੀ ਕਿਸੇ ਮੁੰਡੇ ਦੇ, ਠੀਕ ਹੈ, ਜੋ ਇੱਥੋਂ ਸਾਡੇ ਪਿੰਡ ਦਾ ਮੁੰਡਾ ਹੈਗਾ ਉਹਨੇ ਪੁੱਛਿਆ ਸੀ, ਉਹਦੇ ਗਲ ਗੁਲ ਪੈ ਕੇ ਪੈਂਦੇ ਸੀ ਸਾਰੇ ਬੰਦੇ ਜੋ ਉਹਨਾਂ ਦੀ ਪਾਰਟੀ ਦੇ ਲੈ ਕੇ ਆਏ ਸੀ, ਠੀਕ ਹੈ।
ਹੂੰ
ਕਿਤੇ ਸ਼ਿਕਵਾ ਜ਼ਰੂਰ ਹੈ ਆਮ ਆਦਮੀ ਪਾਰਟੀ ਦੇ ਵੀ ਆਮ ਪਬਲਿਕ ਦੇ ਕੋਲ ਉਹ ਪੁੱਛਣਾ ਚਾਹੀਦਾ ਸੀਗਾ, ਜਿਹੜੀ ਪਬਲਿਕ ਆਮ ਲੋਕ ਨੇ ਉਹਨਾਂ ਕੋਲੇ ਪੁੱਛਿਆ ਜਾਣਾ ਵੀ ਤੁਹਾਨੂੰ ਕੀ ਮੁਸੀਬਤ ਹੈ।
ਜੀ।
ਭਗਵੰਤ ਮਾਨ ਆਉਣਾ ਸੀ, ਠੀਕ ਹੈ, ਸਾਨੂੰ ਇੱਥੋਂ ਜੋ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਪਿੱਛੇ ਰੋਕਿਆ ਗਿਆ, ਮਤਲਬ ਅੱਗੇ ਨਹੀਂ ਆਉਣਾ। ਜੋ ਸਾਡੀਆਂ ਪਿੰਡ ਦੀ ਬੀਬੀਆਂ ਭੈਣਾਂ ਅੱਗੇ ਆਉਣਾ ਚਾਹੀਦਾ, ਸਾਡਾ ਦੁੱਖ ਦੇਖਣਾ। ਉਹ ਔਰਤ ਦੇ ਇਹ ਉੱਠ ਰਿਹਾ ਹੈਗੀ ਵੀ ਸ਼ਹਿਰ ਦੀ ਆ, ਉਹ ਕਹਿੰਦੀ ਆ ਮੇਰਾ ਪੁੱਤ ਪਾਇਲਟ ਆ, ਠੀਕ ਆ, ਮੇਰੀਆਂ ਧੀਆਂ ਹੈਗੀਆਂ ਉਹ ਵਿਦੇਸ਼ਾਂ 'ਚ ਹੈਗੀਆਂ, ਜਾਂ ਤੇਰੀਆਂ ਪੁੱਤ ਪਾਇਲਟ ਤੇ ਤੇਰੀਆਂ ਧੀਆਂ ਵਿਦੇਸ਼ੀ ਹੈਗੀਆਂ, ਮੈਂ ਸਵੇਰੇ ਖਬਰ ਦੇਖਿਆ, ਫਿਰ ਤੈਨੂੰ ਆਉਣ ਦੀ ਲੋੜ ਹੀ ਕੀ ਆ?
ਹੂੰ
ਮੇਰੇ ਬਰਾਬਰ ਹੋ ਕੇ ਵਿਖਾ ਦੇਣ। ਕਹਿੰਦੇ ਸੀ ਅਸੀਂ ਤਾਂ ਵੇਖਿਆ ਨਹੀਂ ਹੋਇਆ, ਇਹਨੇ ਸੂਟ ਬਿਊਟੀ ਪਾਰਲਰ ਤੋਂ ਤਿਆਰ ਹੋ ਕੇ ਆਈ ਏ। ਮੇਰੇ ਬਾਹਰ ਵਿਦੇਸ਼ਾਂ ਦੇ ਵਿੱਚ ਬੱਚੇ, ਮੈਂ ਲੀਰਾ ਪਾ ਕੇ ਆ ਜਾਵਾਂ ਕਰਾਂ? ਦੱਸ ਦਿਓ ਭੈਣਾਂ ਭਰਾਵਾ, ਤੁਸੀਂ ਦੱਸ ਦਿਓ ਕਿ ਮੈਂ ਲੀਰਾ ਪਾ ਕੇ ਆ ਜਾਵਾਂ ਕਰਾਂ।
ਕੀ ਸੀਐਮ ਸਾਹਿਬ ਦੇ ਆਉਣ ਦਾ ਤੁਹਾਨੂੰ ਕੋਈ ਫਾਇਦਾ ਹੋਇਆ?
ਦੇਖੋ, ਆਉਣ ਦਾ ਤਾਂ ਚਲੋ ਠੀਕ ਹੈ, ਜੋ ਉਹਨਾਂ ਦੇ ਭਾਵਨਾ ਸੀ ਉਹ ਠੀਕ ਹੈ ਵੀ ਕਹਿੰਦਾ ਸੀਗਾ ਅਸੀਂ ਮੁਆਵਜ਼ਾ ਵੀ ਦੇਵਾਂਗੇ, ਗੁਰਦੁਆਰਿਆਂ ਕਰਾਂਗੇ।
ਹੂੰ ਹੂੰ
ਜਿਹੜੇ ਹਾਲਾਤ ਇਹਨਾਂ ਨੂੰ ਪਹਿਲਾਂ ਸ- ਇਹ ਮਤਲਬ ਇਹ ਹੜ੍ਹ ਤੋਂ ਪਹਿਲਾਂ ਕਰਨੇ ਚਾਹੀਦੇ ਨੇ ਕੰਮ, ਉਹ ਅੱਜ ਅੱਛਾ ਟਾਈਮ ਨਹੀਂ ਹੁੰਦੇ।
ਹੂੰ
ਜਿਵੇਂ ਹੜ੍ਹ ਆਉਣਾ ਸੀ, ਉਹਨਾਂ ਨੂੰ ਪਤਾ ਸੀ ਵੀ ਹੜ੍ਹ ਆਉਣਾ ਹੈ ਤੇ ਉਹਨਾਂ ਦੇ ਪਹਿਲਾਂ ਪ੍ਰਬੰਧ ਕਰਨੇ ਚਾਹੀਦੇ ਸੀ।
ਹੂੰ
ਔਰਤ ਸੀਗੀ, ਆਮ ਆਦਮੀ ਪਾਰਟੀ ਦੇ ਕਾਰਜਕਰਤਾ ਸੀਗੀ, ਤੋ ਉਹ ਕਹੇ ਉਹ ਸਾਡੇ ਏਰੀਏ 'ਚ ਇੱਧਰ ਤੋਂ ਨਹੀਂ ਸੀ ਉਹ, ਤੋ ਕਹਿਣ ਦਾ ਮਤਲਬ ਇਹ ਉਹ ਹੋ ਸਕਦਾ ਹੈ ਬਾਹਰਲੇ ਪਿੰਡ ਦੀ ਹੋਵੇ।
ਹੂੰ ਜੀ। ਹੂੰ
ਅਸਲ 'ਚ ਕੀ ਉਹਨੂੰ ਪੁੱਛਣਾ ਇਸ ਲੋਕਾਂ ਇਸ ਜਿਹੜੀ ਏਰੀਏ ਦੇ ਲੋਕਾਂ ਦੇ ਨਾਲ ਉਹਨਾਂ ਨੇ ਪੁੱਛਣਾ ਪੁੱਛਣੀ ਚਾਹੀਦੀ ਸੀ, ਨਾ ਕਿ ਉਹਨਾਂ ਜਿਹੜੇ ਕਾਰਜਕਰਤਾ ਉਹਨਾਂ ਦੇ ਨਾਲ ਸੀ ਉਹਨਾਂ ਨੂੰ ਪੁੱਛਣਾ ਚਾਹੀਦਾ ਸੀ।
ਹੂੰ ਅੱਛਾ, ਸੀਐਮ ਸਾਹਿਬ ਉਹ ਉਹਨਾਂ ਸੀਐਮ ਸਾਹਿਬ ਦੇ ਨਾਲ ਆਈ ਸੀ ਉਹ ਲੇਡੀ, ਜੋ ਉਹਨਾਂ ਨੂੰ ਹੀ ਪੁੱਛੀ ਗਏ?
ਉਹ ਜ਼ਾਹਿਰ ਤੇ ਇਵੇਂ ਹੀ ਹੋਇਆ ਵੀ ਉਹਨਾਂ ਦੇ ਨਾਲ ਹੀ ਸੀ, ਉਹਨਾਂ ਦੇ ਕਾਰਜਕਰਤਾ ਸੀਗੀ ਬੀਐਮ ਉਹਨਾਂ ਦੇ।
ਜੀ।
ਹਾਂ, ਆਮ ਆਦਮੀ ਪਾਰਟੀ ਦੇ ਉਹ ਕਾਰਜਕਰਤਾ ਸੀਗੀ।
ਇੱਥੇ ਇੱਥੇ ਕੁਝ ਆਮ ਲੋਕਾਂ ਦੀ ਤੂ ਤੂ ਮਹਿਮਾ ਵੀ ਹੋਈ ਸੀ, ਉਹ ਕਿਹੜੀ ਗੱਲ ਨੂੰ ਲੈ ਕੇ ਹੋਈ ਸੀ?
ਉਹ ਦੇਖੋ ਜੀ, ਉਹ ਤਾਂ ਇਸੇ ਗੱਲ ਤੇ ਹੋਈ ਵੀ ਉਹ ਜਿਹੜੀ ਔਰਤ ਹੈ ਸਾਨੂੰ ਸ- ਮਤਲਬ ਇਹ ਦੱਸਿਆ ਵੀ ਉਹ ਕਿਹੜੀ ਅਹ, ਕਿੱਥੋਂ ਦੀ ਔਰਤ ਹੈਗੀ ਹੈ, ਜੇ ਕਿਵੇਂ ਆਈ ਹੈ ਇੱਥੇ, ਉਹ ਕਿਵੇਂ ਆਈ ਹੈ, ਉਹਦਾ ਕੀ ਮਕਸਦ ਸੀਗਾ।
ਹੂੰ ਕਿਵੇਂ ਆਏ ਆ, ਕੀ ਸਹਾਇਤਾ ਲੈ ਕੇ ਆਏ ਆ?
ਗੱਲ ਤਾਂ ਚਲੋ ਠੀਕ ਹੈ, ਭਾਵੇਂ ਉਹ ਸਾਡੇ ਹੱਕ 'ਚ ਗੱਲ ਕੀਤੀ ਹੈ, ਬਾਕੀ ਕਾਰਨ ਕੀ ਹੈ ਜਿਹੜੇ ਇੱਥੋਂ ਦੇ ਲੋਕ ਹੈ ਉਹ ਚਰਚਾ ਚੱਲ ਪਈ ਵੀ ਉਹ ਔਰਤ ਕੌਣ ਹੈ।
ਹੂੰ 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 ਜੀ।
ਠੀਕ ਹੈ, ਅਗਰ ਉਹ ਔਰਤ ਦਾ ਪਤਾ ਚਲ ਠੀਕ ਹੈ, ਪਤਾ ਅਕਸਰ ਤਾਂ ਲੱਗ ਹੀ ਜਾਣਾ ਪਤਾ ਉਸ ਗੱਲ ਦਾ ਵੀ ਕੌਣ ਹੈ, ਕਿੱਥੋਂ ਦੀ ਔਰਤ ਉਹ।
ਹੂੰ ਹੂੰ
ਤੋ ਕਿਤੇ ਨਾ ਕਿਤੇ ਸ਼ਿਕਵਾ ਜ਼ਰੂਰ ਹੈ ਆਮ ਆਦਮੀ ਪਾਰਟੀ ਦੇ ਵੀ ਆਮ ਪਬਲਿਕ ਦੇ ਕੋਲ ਉਹ ਪੁੱਛਣਾ ਚਾਹੀਦਾ ਸੀਗਾ, ਜਿਹੜੀ ਪਬਲਿਕ ਆਮ ਲੋਕ ਨੇ ਉਹਨਾਂ ਕੋਲੇ ਪੁੱਛਿਆ ਜਾਣਾ ਵੀ ਤੁਹਾਨੂੰ ਕੀ ਮੁਸੀਬਤ ਹੈ ਨਾ।
ਜੀ। ਹੂੰ ਪਰ ਪੁੱਛਿਆ ਨਹੀਂ ਗਿਆ।
ਉਹ ਗੱਲ ਪੁੱਛੀ ਨਹੀਂ ਗਈ ਉਹਨਾਂ ਕੋਲੋਂ ਜਿਹੜੀ ਉਹਨਾਂ ਨੂੰ ਪੁੱਛਣੀ ਚਾਹੀਦੀ ਹੈ।
ਜੀ ਬਾਈ, ਤੁਸੀਂ ਉਦੋਂ ਮੌਜੂਦ ਸੀ ਉਸ ਇਕੱਠ ਵਿੱਚ?
ਸਰ, ਮੌਜੂਦ ਤਾਂ ਅਸੀਂ ਨਹੀਂ ਹੈਗੇ ਸੀ, ਠੀਕ ਆ।
ਹੂੰ
ਜੋ ਅਸੀਂ ਵੀਡੀਓ ਵੇਖਿਆ, ਜਿਹੜੇ ਟਾਈਮ ਉਹ ਆਣਾ ਸੀ, ਕਿਹੜੇ ਆਪਣੇ ਉਸ ਕੀ ਕਹਿੰਦੇ ਆ ਉਹਨੂੰ, ਭਗਵੰਤ ਮਾਨ ਆਣਾ ਸੀ, ਠੀਕ ਹੈ।
ਹੂੰ
ਸਾਨੂੰ ਇੱਥੋਂ ਜੋ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਪਿੱਛੇ ਰੋਕਿਆ ਗਿਆ, ਮਤਲਬ ਅੱਗੇ ਨਹੀਂ ਆਣਾ। ਜੋ ਸਾਡੀਆਂ ਪਿੰਡ ਦੀ ਬੀਬੀਆਂ ਭੈਣਾਂ ਅੱਗੇ ਆਣਾ ਚਾਹੀਦਾ, ਸਾਡਾ ਦੁੱਖ ਦੇਖੋ ਨਾ। ਉਹ ਔਰਤ ਦੇ ਇਹ ਉੱਠ ਰਿਹਾ ਹੈਗੀ ਵੀ ਸ਼ਹਿਰ ਦੀ ਆ, ਉਹ ਕਹਿੰਦੀ ਆ ਮੇਰਾ ਪੁੱਤ ਪਾਇਲਟ ਆ, ਠੀਕ ਆ, ਮੇਰੀਆਂ ਧੀਆਂ ਹੈਗੀਆਂ ਉਹ ਵਿਦੇਸ਼ਾਂ 'ਚ ਹੈਗੀਆਂ।
ਹੂੰ
ਜਾਂ ਤੇਰੀਆਂ ਪੁੱਤ ਪਾਇਲਟ, ਤੇਰੀਆਂ ਧੀਆਂ ਵਿਦੇਸ਼ੀ ਹੈਗੀਆਂ, ਮੈਂ ਸਵੇਰੇ ਖਬਰ ਦੇਖਿਆ, ਫਿਰ ਤੈਨੂੰ ਆਉਣ ਦੀ ਲੋੜ ਹੀ ਕੀ ਆ?
ਹੂੰ
ਹੂੰ।
ਠੀਕ ਹੈ, ਤੈਨੂੰ ਆਉਣ ਦੀ ਕੋਈ ਲੋੜ ਨਹੀਂ। ਸਾਡੇ
ਹੋ ਸਕਦਾ ਉਹ ਮਦਦ ਲੈ ਕੇ ਆਈ ਹੋਵੇ ਬਾਈ, ਕਿਉਂਕਿ ਪੂਰਾ ਪੰਜਾਬ ਮਦਦ ਲੈ ਕੇ ਆ ਰਿਹਾ ਪਿੰਡਾਂ 'ਚ।
ਮਦਦ ਲੈ ਕੇ ਯਾਰ, ਮਦਦ ਯ- ਮ- ਤੁਸੀਂ ਮਦਦ ਤੁਸੀਂ ਸਾਡੇ ਲਈ ਆਏ ਹੋ, ਤੁਸੀਂ ਦੇਖੋ ਕਿੱਦਾਂ ਬਣੇ ਬੈਠੇ ਆਏ ਹੋ ਨਾ।
ਹੂੰ ਹੂੰ
ਪਰ ਉਹਦਾ ਦੇਖਾ ਜਿਹੜਾ ਉਹਦਾ ਕੱਪੜਾ ਪਾਉਣ ਦੇ, ਕਹਿੰਦੀ ਮੈਂ ਮੇਕਅਪ ਵੀ ਕੀਤਾ, ਆਪਦੇ ਮੂੰਹ ਬੋਲਦੀ ਸਾਰਾ ਕੀਤਾ, ਪਰ ਮਦਦ ਸਾਡੇ ਪਿੰਡ ਦੇ ਵੀ ਸਾਰੇ ਬੁੜੀਆਂ ਹੈਗੇ, ਉਹ ਵੀ ਗੱਲ ਕਰ ਹੀ ਸਕਦੀਆਂ ਨਾ।
ਹੂੰ
ਸਾਡੀਆਂ ਵੀ ਔਰਤਾਂ ਨੇ ਕਹਿਣ ਦਾ ਮਤਲਬ ਹੈ ਮੁਸੀਬਤ ਸਾਡੇ ਆਉਣ ਵਾਲੀ ਹੈ।
ਜਾਂ ਸਾਡੇ ਘਰ ਡੁੱਬੇ ਪਿਆ, ਸਾਡਾ ਸਾਰਾ ਕੁਝ ਡੁੱਬਾ ਪਿਆ, ਸਾਡੀਆਂ ਭੈਣਾਂ ਮਾਵਾਂ ਡੁੱਬੀਆਂ।
ਇੱਕ ਜਿਹੜੀ ਵੀਡੀਓ ਵਾਇਰਲ ਹੁੰਦੀ ਹੈ, ਉਸ ਦੇ ਵਿੱਚ ਉਹਨਾਂ ਦੇ ਪਹਿਰਾਵੇ ਨੂੰ ਲੈ ਕੇ ਬੜੇ ਕਮੈਂਟ ਆਏ ਨੇ ਕਿ ਉਹਨਾਂ ਦੇ ਪਿੰਸ ਲੱਗੀਆਂ ਹੋਈਆਂ ਨੇ, ਵਧੀਆ ਮੇਕਅਪ ਕੀਤਾ ਹੋਇਆ।
ਹਾਂਜੀ ਹਾਂਜੀ।
ਤੁਸੀਂ ਉਹਨਾਂ ਦੀ ਗੱਲ ਹੀ ਕਰਦੇ ਹੋ।
ਹਾਂ, ਜਦ ਸਾਡੀ ਮਦਦ ਲੈ ਕੇ ਆਂਦੇ, ਸਿੰਪਲ ਬਣ ਕੇ ਆਂਦੇ, ਸਾ- ਸਾਦਗੀ ਨਾਲ ਆਂਦੇ, ਇੰਨਾ ਮੇਕਅਪ ਨਹੀਂ ਕਰਨਾ ਸੀ, ਇੰਨਾ ਉਹਨਾਂ ਜੋ ਰਬੜ ਬੈਂਡ ਲਾਇਆ, ਕਲਚਰ ਲਾਇਆ, ਸਾਰਾ ਕੋਈ ਲਾਇਆ ਉਹ।
ਉਹ ਸੀਐਮ ਸਾਹਿਬ ਦੇ ਨਾਲ ਆਏ ਸੀ ਜਾਂ ਪਹਿਲਾਂ ਅੱਡ ਅੱਡ ਆਏ ਸੀ?
ਹਾਂ ਹਾਂ, ਪਰ ਮੈਨੂੰ ਤਾਂ ਬਾ- ਅੱਡ ਹੀ ਆਏ ਆ, ਠੀਕ ਆ, ਪਰ ਸੀਐਮ ਸਾਹਿਬ ਨੂੰ ਉਹਨਾਂ ਦੀ ਪਾਰਟੀ ਦੀ ਹੈਗੀ ਸੀ।
ਠੀਕ ਹੈ। ਸੀਐਮ ਸਾਹਿਬ ਨੇ ਦੁੱਖ ਉਹਨਾਂ ਤੋਂ ਹੀ ਪੁੱਛਿਆ,
ਹਾਂ, ਉਹਨਾਂ ਦੀ ਪੁੱਛ ਉਹਨਾਂ ਦੀ ਪਾਰਟੀ ਦੇ ਹੈਗੀ ਸੀ ਪ੍ਰਧਾਨ, ਹਾਂ, ਉਹਨਾਂ ਦੀ ਕੋਈ ਪ੍ਰਧਾਨ ਪ੍ਰਧੂਨ ਹੈਗੀ ਸੀ
ਤੁਹਾਡੇ ਤੋਂ ਨਹੀਂ ਪੁੱਛਿਆ।
ਮਤਲਬ ਆਮ ਪਬਲਿਕ
ਉਹਦਾ,
ਹੂੰ
ਅੱਜ ਜਿਹੜੀ ਕੋਈ ਅਣਬਣ ਹੋਈ, ਉਹਦੇ ਬਾਰੇ ਪਤਾ ਲੱਗਿਆ ਕੁਛ?
ਉਹਦੇ ਘਰ। ਹਾਂ ਹਾਂ, ਅੱਜ ਉਹਦੇ ਬਾਰੇ ਪਤਾ ਲੱਗਿਆ, ਐਵੇਂ ਇੱਥੇ ਬੋਲ ਕੇ ਚਲੇ ਗਿਆ, ਗਲ ਗੁਲ ਪੈਂਦੇ ਸੀ ਕਿਸੇ ਮੁੰਡੇ ਤੇ, ਠੀਕ ਹੈ। ਜੋ ਇੱਥੋਂ ਸਾਡੇ ਪਿੰਡ ਦਾ ਮੁੰਡਾ ਹੈਗਾ, ਉਹਨੇ ਪੁੱਛਿਆ ਸੀ, ਉਹਦੇ ਗਲ ਗੁਲ ਪੈ ਕੇ ਪੈਂਦੇ ਸੀ ਸਾਰੇ ਬੰਦੇ ਜੋ ਉਹਨਾਂ ਦੀ ਪਾਰਟੀ ਦੇ ਲੈ ਕੇ ਆਏ ਸੀ, ਠੀਕ ਆ।
ਹੂੰ ਕੀ ਉਹ ਆਮ ਆਦਮੀ ਪਾਰਟੀ ਵਾਲੇ ਗਲ ਪੈ ਰਹੇ ਸੀ?
ਨਹੀਂ ਨਹੀਂ, ਆਮ ਆਦਮੀ ਪਾਰਟੀ ਵਾਲੀ ਉਹ ਆਮ ਆਦਮੀ ਪਾਰਟੀ ਵੱਲੋਂ ਹੈਗੀ ਸੀ। ਅੱਜ ਇੱਥੇ ਹਾਂ, ਜਿਹੜੀ ਅੱਜ ਸੁੱਖ ਨੇ ਖਬਰ ਲਾਈ ਸੀ ਉਹਦੀ, ਮੰਨ ਲਓ ਉਹਦੇ ਘਰੇ ਜਾ ਕੇ ਉਹ ਸੁੱਖ ਨੇ ਖਬਰ ਲਾਈ, ਉਹ ਅੱਜ ਇੱਥੇ ਇਸ ਲਈ ਆਈ ਆ।
ਅੱਛਾ, ਉਹਦੇ ਨਾਲ ਜਿਹੜੇ ਆਏ ਸੀ। ਹੂੰ
ਤੂੰ ਫਿਰ ਅੱਜ ਤੈਨੂੰ ਕਹਿੰਦੇ ਤੂੰ ਸ਼ਹਿਰ ਦੀ ਹੈਗੀ ਆ, ਤੈਨੂੰ ਕਾਹਦੀ ਬਣੀ ਜੁੜੀ, ਤੂੰ ਸ਼ਹਿਰ ਦੀ ਹੈਗੀ ਆ, ਤੇਰੇ ਸ਼ਹਿਰ ਘਰ ਬਾਰੇ ਤੂੰ ਸੁੱਖ ਦੇ ਬੈਠੀ ਆ, ਤੈਨੂੰ ਕਾਹਦੇ ਲਿਆਉਣਾ ਸਾਡੇ ਜਾਂ ਤੂੰ ਹਾਂ ਹਮਦਰਦੀ ਸਾਡੇ ਤੋਂ ਹੈਗੀ ਆ, ਤੂੰ ਸਾਡੇ ਪਿੰਡ ਫਿਰ ਭਗਵੰਤ ਮਾਨ ਸਿੱਧਾ ਸਾਡੇ ਪਿੰਡ ਦੀਆਂ ਭੈਣਾਂ ਬੀਬੀਆਂ ਨਾਲ ਮਿਲਾ।
ਹੂੰ ਹੂੰ
ਜਾਂ ਤੂੰ ਸਾਡੇ ਦੁੱਖ ਲੈਣੇ, ਅਸੀਂ ਸਾਡੇ ਬਾਰੇ ਸੋਚਦੀ ਪਿਆ, ਤੈਨੂੰ ਕੀ ਲੋੜ ਹੈ ਫਿਰ ਤੂੰ ਆਪ ਜੱਫੀਆਂ ਪਾ ਕੇ ਤੂੰ ਰੋਣ ਲੱਗੀ ਹੋਈ ਆ।
ਹੂੰ
ਤੂੰ ਸਾਡੇ ਪਿੰਡ ਦੇ ਭੈਣਾਂ ਵੀ ਮਿਲ ਜਾਏ, ਸਾਡੇ ਪਿੰਡ ਸਾਰੇ ਹੀ ਤਾਂ ਡੁੱਬਿਆ ਹੋਇਆ, ਠੀਕ ਹੈ, ਉਹ ਆਪਦੇ ਬਸ ਕਰਕੇ ਬਸ ਉਹਨਾਂ ਮੰਨ ਉਹਨਾਂ ਦੀ ਪਾਰਟੀ ਦੇ ਹੈਗੀ ਸੀ ਨਾ।
ਜੇ ਅਗਰ ਪੁੱਛਿਆ ਜਾਂਦਾ ਤਾਂ ਸਾਡੀਆਂ ਜਿਹੜੀਆਂ ਬ- ਮਾਤਾਵਾਂ ਨੇ ਉਹਨਾਂ ਨੂੰ ਪੁੱਛਣਾ ਚਾਹੀਦਾ, ਸਾਡੇ ਕੋਲ ਪੁੱਛਿਆ ਜਾਣਾ ਚਾਹੀਦਾ ਹੈ ਨਾ ਵੀ ਜਿਹੜੀ ਸਾਡੇ ਤਾਂ ਮੁਸੀਬਤ ਪਈ ਹੈ।
ਹੂੰ
ਇਹ ਨਹੀਂ ਵੀ ਮੁਸੀਬਤ ਸਾਡੇ ਇਕੱਲੇ ਤੇ ਪਈ ਹੈ, ਪੂਰੇ ਪੰਜਾਬ ਤੇ ਪਈ ਹੈ।
ਪਰ ਸੀਐਮ ਸਾਹਿਬ ਤਾਂ ਕਹਿੰਦੇ ਮੈਂ ਦੁੱਖ ਦਰਦ ਜਾਣਦਾ, ਮੈਂ ਮਜ਼ਦੂਰਾਂ ਦਾ, ਮੈਂ ਇਹਨਾਂ ਲੋਕਾਂ 'ਚੋਂ ਨਿਕਲਿਆ ਹੋਇਆਗਾ।
ਹਾਂ, ਉਹ ਬਿਲਕੁਲ ਗੱਲ ਸਹੀ ਹੈ।
ਹੂੰ
ਕਾਰਨ ਕੀ ਹੈ, ਜਿੰਨੇ ਤੱਕ ਉਹ ਸਾਡੇ ਤੱਕ ਬੈਠ ਕੇ ਗੱਲ ਨਹੀਂ ਕਰਦਾ, ਜਿਵੇਂ ਸਾਡੇ ਕੱਚੀਆਂ ਜ਼ਮੀਨਾਂ ਦਾ ਸੀਗਾ, ਦੋ ਹਜ਼ਾਰ ਤੇਈ ਦਾ ਮੁਆਵਜ਼ਾ ਸੀਗਾ, ਜਾਂ ਜਿਹੜੀ ਹੁਣ ਗਰਦੌਰੀਆਂ, ਜੇ ਗਰਦੌਰੀ ਕਰਨਾ ਤਾਂ ਸਾਨੂੰ ਮੁਆਵਜ਼ਾ ਮਿਲਣਾ ਨਾ ਕਿ ਸਰਕਾਰ ਨੇ ਐਵੇਂ ਸਿੱਧਾ ਡਾਇਰੈਕਟ ਦੇਣਾ ਨਹੀਂ।
ਹੂੰ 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 ਹੂੰ
ਕਾਰਨ ਕੀ ਹੈ, ਕਿਤੇ ਨਾ ਕਿਤੇ ਉਹ ਗਲਤ ਸੀਗੇ, ਉਹਨੂੰ ਸਮਝ ਨਹੀਂ ਸਕਦੀ ਇਹ ਗੱਲ ਨੂੰ ਵੀ ਜਿਹੜੀ ਗਰਦੌਰੀ ਨੇ ਉਹ ਵੀ ਚਾਲੂ ਹੋਣੀ ਚਾਹੀਦੀ ਨੇ, ਉਹਨੂੰ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ ਉਹ ਵੀ ਮਿਲਣਾ ਚਾਹੀਦਾ ਸੀਗਾ।
ਜੀ। ਹੂੰ ਕੀ ਸੀਐਮ ਸਾਹਿਬ ਦੇ ਆਉਣ ਦਾ ਤੁਹਾਨੂੰ ਕੋਈ ਫਾਇਦਾ ਹੋਇਆ?
ਦੇਖੋ, ਆਉਣ ਦਾ ਤਾਂ ਚਲੋ ਠੀਕ ਹੈ, ਜੋ ਉਹਨਾਂ ਦੀ ਭਾਵਨਾ ਸੀ ਉਹ ਠੀਕ ਹੈ ਵੀ ਕਹਿੰਦਾ ਸੀਗਾ ਅਸੀਂ ਮੁਆਵਜ਼ਾ ਵੀ ਦੇਵਾਂਗੇ, ਗਰਦੌਰੀਆਂ ਵੀ ਕਰਾਂਗੇ।
ਹੂੰ ਹੂੰ
ਜਿਹੜੇ ਹਾਲਾਤ ਇਹਨਾਂ ਨੂੰ ਪਹਿਲਾਂ ਸ- ਇਹ ਮਤਲਬ ਇਹ ਹੜ੍ਹ ਤੋਂ ਪਹਿਲਾਂ ਕਰਨਾ ਚਾਹੀਦਾ ਨਾ ਕੰਮ, ਉਹ ਅੱਜ ਅੱਛੇ ਟਾਈਮ ਨਹੀਂ ਹੁੰਦੇ।
ਹੂੰ
ਜਿਵੇਂ ਹੜ੍ਹ ਆਉਣਾ ਸੀ, ਉਹਨਾਂ ਨੂੰ ਪਤਾ ਸੀ ਵੀ ਹੜ੍ਹ ਆਉਣਾ ਹੈ, ਤੇ ਉਹਨਾਂ ਦੇ ਪਹਿਲਾਂ ਪ੍ਰਬੰਧ ਕਰਨੇ ਚਾਹੀਦੇ ਸੀ।
ਹੂੰ
ਜਿਹੜੇ ਅੱਜ ਨੋਚਾ ਸੀਗਾ ਤੋਂ ਤਿੰਨ ਤਿੰਨ ਸਾਲ ਪਹਿਲਾਂ ਪੈਂਡਿੰਗ ਵੀ ਹੈ।
ਹੂੰ
ਅੱਜ ਕਿਤੇ ਨਾ ਕਿਤੇ ਸਰਕਾਰ ਦੀ ਮ- ਜ਼ਿਆਦਾ ਹੱਥ ਆ ਤੁਹਾਡੀ ਮਦਦ ਕਰਨ ਦੇ ਵਿੱਚ ਕਿ ਤੁਹਾਡੇ ਪੰਜਾਬੀ ਭਰਾਵਾਂ ਦਾ ਹੱਥ?
ਨਹੀਂ, ਸਾਡਾ ਤਾਂ ਅਸਲ 'ਚ ਕੋਸ਼ਿਸ਼ ਹੈਗੀ ਜਿਹੜੇ ਸੰਸਥਾ ਵਾਲੇ ਨੇ ਉਹਨਾਂ ਦੇ ਸਭ ਤੋਂ ਜ਼ਿਆਦਾ ਯੋਗਦਾਨ ਹੈ।
ਹੂੰ
ਤੋ ਪੰਜਾਬ ਸਰਕਾਰ ਕਿਤੇ ਨਾ ਕਿਤੇ ਰਾਸ਼ਨ ਤਾਂ ਦੇ ਰਹੀ ਹੈ,
ਹੂੰ
ਹੂੰ
ਪਰ ਉਹ ਰਾਸ਼ਨ ਦੇ ਰਹੀ ਤਿੰਨ ਦਿਨ ਦਾ, ਚਾਰ ਦਿਨ ਦਾ,
ਹੂੰ
ਅੱਛਾ ਜੀ।
ਉਹ ਪ੍ਰੋਪਰ ਨਹੀਂ ਮਤਲਬ ਦੇ। ਚਲੋ ਰਾਸ਼ਨ ਤਾਂ
ਜਿਹੜੀਆਂ ਅੱਜ ਟਰਾਲੀਆਂ ਆਈਆਂ, ਕਿਹਨਾਂ ਦੀਆਂ ਟਰਾਲੀਆਂ ਆਈਆਂ?
ਇਹ ਟਰਾਲੀ ਸੰਸਥਾ ਵੱਲੋਂ ਆਈ ਸਾਰੀਆਂ।
ਜੀ।
ਸਾਰੀਆਂ ਹੀ ਸੰਸਥਾ ਦੀਆਂ?
ਹਾਂਜੀ ਹਾਂਜੀ, ਇਹ ਬਾਹਰ ਦੇ ਜਿਵੇਂ ਇਹ ਮਲੇਰਕੋਟਲਾ ਤੋਂ ਆਈਆਂ ਨੇ, ਕੁਛ ਸਾਥ ਲੈ ਕੇ ਆਏ ਰਾਸ਼ਨ, ਤੋਂ ਕੁਛ ਰਾਜਸਥਾਨ ਤੋਂ ਵੀ ਆਈਆਂ ਨੇ, ਅਲੱਗ ਅਲੱਗ ਸੰਸਥਾ ਕਿਤੋਂ ਨਾ ਕਿਤੋਂ ਆਏ ਇਹ।
ਹੂੰ ਇਹ ਸਰਪੰਚ ਸਾਹਿਬ।
ਪਤਾ ਲੱਗਿਆ ਕਿ ਇੱਥੇ ਮੁਸਲਮਾਨ ਭਰਾ ਵੀ ਆਏ ਹੋਏ।
ਉਹੀ ਗੱਲ, ਉਹ ਮਲੇਰਕੋਟਲਾ ਤੋਂ ਆਏ ਨਾ।
ਹੂੰ
ਮਲੇਰਕੋਟਲਾ ਤੋਂ ਆਏ।
ਹਾਂਜੀ ਹਾਂਜੀ।
ਕਿੱਦਾਂ ਲੱਗਿਆ ਵੀ ਅੱਜ ਉਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ?
ਸਾਨੂੰ ਨਾ ਨਾ ਸਾਨੂੰ ਤਾਂ ਬਹੁਤ ਵਧੀਆ ਲੱਗਾ, ਅਗਰ ਸਾਡੇ ਨਾਲ ਉਹ ਦੁੱਖ ਦੇ ਵਿੱਚ ਸ਼ਰੀਕ ਹੋਏ ਹੈ,
ਹੂੰ
ਹੂੰ ਇੱਕ ਭਾਈਚਾਰਕ ਸਾਂਝ ਵਧਾਈ।
ਇੱਕ ਭਾਈਚਾਰੇ ਸਾਂਝ ਵਧੀ ਹੈ, ਤੋ ਉਹਨਾਂ ਨੇ ਬਹੁਤ ਵਧੀਆ ਸੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਰਾਸ਼ਨ ਲੈ ਕੇ ਆਏ।
ਹੂੰ
ਤੋ
ਸ- ਸਰਪੰਚ ਸਾਹਿਬ, ਜੋ ਇਹਨਾਂ ਗਰੀਬ ਪਰਿਵਾਰਾਂ ਦਾ ਨੁਕਸਾਨ ਹੋ ਗਿਆ, ਇਹ ਕੀ ਲੱਗਦਾ ਕਦੋਂ ਤੱਕ ਖੜੇ ਹੋ ਜਾਣਗੇ, ਕਦੋਂ ਤੱਕ ਦੁਬਾਰਾ ਡਿਵੈਲਪ ਹੋਣਗੇ?
ਦੇਖੋ ਜੀ, ਦੋ ਹਜ਼ਾਰ ਤੇਈ ਦੇ ਵਿੱਚ ਆਇਆ ਤਾਂ ਅਜੇ ਤੱਕ ਉਹ ਕਰਜ਼ਾ ਨਹੀਂ ਲਿਆ ਉਹਨਾਂ ਜ- ਜਿਹੜੇ ਕਿਸਾਨਾਂ ਦੀ ਫਸਲਾਂ ਬਰਬਾਦ ਹੋਈਆਂ ਸੀਗੀਆਂ।
ਹੂੰ
ਫਸਲ ਤੁਸੀਂ ਮੰਨ ਕੇ ਚਲੋ ਅਗਰ ਇੱਕ ਪੰਜਾਹ ਹਜ਼ਾਰ ਦੀ ਫਸਲ ਹੈ, ਉਹਦੇ ਵਿੱਚ ਵੀਹ ਹਜ਼ਾਰ ਰੁਪਏ ਖਰਚਾ ਹੈ, ਵੀਹ ਹਜ਼ਾਰ ਗਿਆ, ਅਗਰ ਪੰਜਾਹ ਹਜ਼ਾਰ ਦੀ ਫਸਲ ਵੀ ਗਈ, ਵੀਹ ਹਜ਼ਾਰ ਉਹ ਵੀ ਗਿਆ।
ਹੂੰ ਬਿਲਕੁਲ। ਹੂੰ ਹੂੰ
ਕਿਤੇ ਨਾ ਕਿਤੇ ਕਿਸਾਨ ਬਰ- ਕਿਸਾਨ ਜਿਹੜਾ ਨਾ ਉਹਦੇ ਬੋਝ ਬਹੁਤ ਜ਼ਿਆਦਾ ਪਿਆ ਹੈ।
ਬਿਲਕੁਲ।
ਠੀਕ ਮਾਪਾ ਮੰਨਦੇ ਇਸ ਗੱਲ ਨੂੰ ਵੀ ਖਰਚਾ ਨਾ ਕਰਕੇ ਬਾਅਦ ਜਦੋਂ ਫਸਲ ਵੱਢਣ ਦਾ ਟਾਈਮ ਆ ਉਦੋਂ ਹੜ੍ਹ ਆ ਗਿਆ।
ਹੂੰ
ਜਿਵੇਂ ਇਸ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ ਆਇਆ, ਫਸਲ ਤਾਂ ਕੰਪਲੀਟ ਸੀਗੇ, ਨਿਸਰ ਰਿਹਾ ਝੋਨਾ, ਨਿਸਰ ਤੋਂ ਬਾਅਦ ਅੱਜ ਹੜ੍ਹ ਆ ਗਿਆ, ਉਹ ਸਾਰੀ ਫਸਲ ਬਰਬਾਦ ਹੋ ਗਈ।
ਹੂੰ ਜੀ। ਹੂੰ
ਕੀ ਉਹ ਕਿਸਾਨਾਂ ਨੂੰ ਉਹ ਪੂਰਾ ਮੁਆਵਜ਼ਾ ਦੇ ਸਕਦੇ?
ਹੂੰ
ਅਗਰ ਸ- ਸਰਕਾਰ ਸਰਕਾਰ ਤੋਂ ਸਾਡੀ ਮੰਗ ਸੀ ਅਗਰ ਸੱਠ ਹਜ਼ਾਰ ਦਿੰਦੀ ਹੈ, ਉਹਦੇ ਵਿੱਚ ਵੀ ਸਾਨੂੰ ਨੁਕਸਾਨ ਹੈ, ਕਿਉਂਕਿ ਸਾਡਾ ਜਿਹੜਾ ਮੰਨ ਕੇ ਚੱਲ ਤੀਹ ਹਜ਼ਾਰ ਤੀਹ ਹਜ਼ਾਰ ਖਰਚਾ ਹੁੰਦਾ ਹੈ ਸਪਰੇਵਾਂ ਖਾਦਾਂ ਦਾ, ਲਵਾਈ ਦਾ, ਲੇਬਰ ਦਾ।
ਹੂੰ ਹੂੰ ਬਿਲਕੁਲ।
ਇਹ ਸੋਚ ਲਓ ਮੈਂਬਰ ਪੰਜ ਨੇ ਘਰ ਦੇ ਮੈਂਬਰ ਹੈ ਤੇ ਉਹ ਵੀ ਤਾਂ ਅਕਸਰ ਕੰਮ ਕਰਦੇ ਹੈ। ਅਗਰ ਉਹ ਪੰਜ ਮੈਂਬਰਾਂ ਦੀ ਛੇ ਛੇ ਹਜ਼ਾਰ ਰੁਪਏ ਤਨਖਾਹ ਮਹੀਨੇ ਤੇ ਲਾਈਏ ਤੇ ਕੀ ਉਹ ਫਿਰ ਵੀ ਬਰਬਾਦ ਨੇ। ਕਿਸਾਨਾਂ ਜਿਹੜੀ ਉਹ ਪੂ- ਪੂਰਾ ਸੱਠ ਹਜ਼ਾਰ ਜਿਹੜਾ ਨਾ ਉਹ ਵੀ ਪੂਰਾ ਨਹੀਂ ਹੁੰਦਾ।
ਹੂੰ
ਜਿਵੇਂ ਤੁਸੀਂ ਕਿਹਾ ਸੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਇਆ ਸੀ ਤੇ ਹੁਣ ਵੀ ਆ ਗਿਆ, ਇਹ ਪਾਣੀ ਨੂੰ ਜਿਹੜਾ ਨਿਕਲਣ ਵਾਸਤੇ, ਪੱਧਰ ਉੱਚਾ ਹੋਣ ਦੇ ਵਾਸਤੇ ਕਿੰਨਾ ਟਾਈਮ ਲੱਗੂਗਾ?
ਦੇਖੋ ਪਤਾ ਹੀ ਕੀ ਹੈ, ਅਗਰ ਮੰਨ ਕੇ ਦੋ ਹਜ਼ਾਰ ਤੇਈ ਦੇ ਵਿੱਚ ਚਲੋ ਹੜ੍ਹ ਆਇਆ ਸੀ, ਉਹ ਕੁਝ ਸਮਾਂ ਚੱਲਿਆ ਸੀਗਾ, ਪਹਿਲਾ ਸਮਾਂ ਚੱਲਿਆ ਸੀ ਇੱਕ ਮਹੀਨਾ ਪ੍ਰੋਪਰ ਪਾਣੀ ਚੱਲਿਆ, ਉਹਦਾ ਉਹਦਾ ਨੁਕਸਾਨ ਨਹੀਂ ਸੀ।
ਹੂੰ
ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਪ੍ਰੋਪਰ ਵਧਿਆ ਨਾ ਪਾਣੀ, ਉਦੋਂ ਸਾਡਾ ਜਿਹੜਾ ਫਸਲਾਂ ਨੁਕਸਾਨ ਆਇਆ ਸੀ।
ਜੀ।
ਹਾਂ, ਤੇ ਜਿਵੇਂ ਆਤਵਾਰੀਆਂ
ਕੀ ਲੱਗਦਾ ਇਹ ਪਾਣੀ ਕਿੰਨੇ ਟਾਈਮ 'ਚ ਨਿਕਲੂਗਾ ਹਲੇ?
ਇਹ ਪਾਣੀ ਘੱਟੋ ਘੱਟ ਪੰਦਰਾਂ ਦਿਨਾਂ ਹੀ ਲੱਗਣੇ ਆ।
ਪੰਦਰਾਂ ਮਹੀਨੇ।
ਹਾਂਜੀ
ਜੀ।
ਪੰਦਰਾਂ ਦਿਨਾਂ ਚ ਮਹੀਨਾ ਵੀ ਲੱਗ ਸਕਦਾ।
ਹਾਂਜੀ, ਕਿਉਂਕਿ ਜਿੱਦੇ ਤੇ ਪਾਣੀ ਬਲੌਕ ਹੋ ਗਿਆ ਉਹ ਵਾਪਸ ਜਾਣਾ ਨਹੀਂ, ਆਪਾਂ ਨੂੰ ਪਤਾ ਦਰਿਆ ਵਿੱਚ ਕਿੱਥੋਂ ਵਾਪਸ ਜਾਊਗਾ।
ਸੀਐਮ ਸਾਹਿਬ ਕੱਲ ਆਏ ਆ, ਤੁਹਾਡੇ ਨਾਲ ਕੀ ਗੱਲ ਕੀ ਹੋਈ ਆ, ਕੀ ਤੁਹਾਨੂੰ ਵਿਸ਼ਵਾਸ ਭਰੋਸਾ ਦੇ ਕੇ ਗਏ ਆ?
ਸਾਨੂੰ ਜੀ ਸਾਡੇ ਜਿਹੜੇ ਮਤਲਬ ਬਾਕੀ ਸਰਪੰਚਾਂ ਨਾਲ ਤਾਂ ਕਾਰਜਕਰਤਾ ਨਾਲ ਹੋਈ ਗੱਲ, ਬਾਕੀ ਸਾਡੇ ਨਾਲ ਮੇਰੇ ਸਿੱਧੀ ਫੇਸ ਟੂ ਫੇਸ ਨਹੀਂ ਗੱਲ ਹੋਈ।
ਜੀ।
ਬਾਕੀ ਉਹਨਾਂ ਨੇ ਮੰਗ ਪੱਤਰ ਦਿੱਤੇ ਹੈ ਵੀ ਜਿਹੜੇ ਜਿਹੜੇ ਸਾਡੀ ਮੁਸ਼ਕਲਾਂ ਆਈਆਂ ਨੇ, ਉਹ ਕਹਿੰਦੇ ਵੀ ਅਸੀਂ ਹੱਲ ਕਰਾਂਗੇ, ਪਰ ਹੱਲ ਠੀਕ ਹੈ, ਪਾਣੀ ਉਤਰਨ ਤੋਂ ਬਾਅਦ ਉਹਨਾਂ ਟੀਮਾਂ ਭੇਜਣ।
ਹੂੰ ਇੱਕ ਰੋ- ਰੋਟੀ ਵਾਲੀ ਜਿਹੜੀ ਫੋਟੋ ਵਾਇਰਲ ਹੁੰਦੀ ਹੈ, ਕਿ ਉਹ ਇਸੇ ਪਿੰਡ ਦੀ ਹੈ? ਸੀਐਮ ਸਾਹਿਬ ਹੱਥ ਤੇ ਰੱਖ ਕੇ ਰੋਟੀ ਖਾਂਦੇ ਆ।
ਨਹੀਂ, ਉਹ ਤਾਂ ਹੈਗੀ ਸਮਾਧ ਤੇ ਸੀਗੀ ਉਧਰ। ਹਾਂ, ਉਹ ਸਮਾਧ ਤੋਂ ਸੀਗੀ।
ਜੀ।
ਬਾਕੀ ਚਲੋ, ਹਾਂਜੀ ਹਾਂਜੀ।
ਮਤਲਬ ਇਸੇ ਲਾਗੇ ਹੀ ਪਿੰਡ ਆ ਉਹ?
ਜਾਂ ਵਾਪਸੀ ਜਾਣ ਲੱਗਿਆ ਹੈਗੀ, ਜਦ ਵਾਪਸੀ ਜਾਂਦੇ ਆ ਨਾ, ਲੰਗਰ ਲੈ ਕੇ ਆਉਣ ਲੱਗੇ ਸੀ, ਠੀਕ ਆ, ਉੱਥੋਂ ਉਹਨਾਂ ਬਾਰਡਰ ਸੈਨੀ ਬਾਰਡਰ ਨੂੰ ਉੱਥੋਂ ਅੱਗੇ ਜਾ ਕੇ ਉਹਨਾਂ ਬੈਠ ਕੇ ਉੱਥੇ ਖਾਧੀ ਆ।
ਜੀ। ਹੂੰ।
ਉੱਥੇ ਰੋਟੀ ਉੱਥੇ ਸਰ ਇਹ ਜਾ ਰਹੇ ਸੀ ਤੇ ਲੰਗਰ ਵਾਲੇ ਆ ਰਹੇ ਸੀ, ਫਿਰ ਉਹਨਾਂ ਉੱਥੋਂ ਉਹਨਾਂ ਖਾਧੀ, ਖਾਣੀ ਵੀ ਪੈਣੀ ਸੀ ਰੋਟੀ।
ਜੀ, ਉੱਥੇ ਤਾਂ ਪਿੰਡ ਹੀ ਹੈ ਨਹੀਂ ਬਾਈ। ਅੱਛਾ, ਠੀਕ ਹੈ। ਮਤਲਬ ਹੜ੍ਹ ਤੋਂ ਢਾਈ ਤਿੰਨ ਕਿਲੋਮੀਟਰ ਬਾਅਦ ਦੂਰ ਜਾ ਕੇ।
ਹਾਂ ਹਾਂ, ਸੈਨਲ ਬਾਰਡਰ ਤੋਂ ਅੱਗੇ ਜਾ ਕੇ ਉੱਥੇ ਰੋਟੀ ਖਾਧੀ ਉਹਨੇ।
ਠੀਕ ਹੈ ਜੀ।
ਹਾਂ।
ਚਲੋ, ਕਿਤੇ ਨਾ ਕਿਤੇ ਹੈ ਸਰਕਾਰ ਤਾਂ ਹੈ, ਠੀਕ ਹੈ, ਉਹਨਾਂ ਦੀ ਮਜਬੂਰੀ ਬਣ ਗਈ ਸਰਕਾਰ ਦੀ।
ਹੂੰ।
ਦੋ ਹਜ਼ਾਰ ਤੇਈ ਵਿੱਚ ਆ ਗਿਆ, ਦੋ ਹਜ਼ਾਰ ਪੱਚੀ ਦਾ ਆ ਗਿਆ, ਤੋ ਸਰਕਾਰ ਨੂੰ ਜਿਹੜੀ ਇਹ ਇਹ ਪਾਲਿਸੀਆਂ ਜ਼ਰੂਰ ਬਣਾਉਣੀ ਚਾਹੀਦੀ ਹੈ। ਅੱਜ ਮੈਂ ਮੰਨਦਾ ਇਸ ਗੱਲ ਨੂੰ, ਜੋ ਸੈਂਟਰ ਬੈਂਕ ਪਾਲਿਸੀਆਂ ਸੀਗੀਆਂ, ਕਿਸਾਨ ਅ, ਫਸਲ ਬੀਮਾ ਯੋਜਨਾ ਸੀਗੀ, ਉਹ ਜੇ ਲਾਗੂ ਹੁੰਦੀ ਹੈ ਪੰਜਾਬ 'ਚ, ਜਿਹੜਾ ਹੜ੍ਹ ਆਇਆ ਪੰਜਾਬ 'ਚ, ਇੰਨਾ ਨੁਕਸਾਨ ਹੋਇਆ, ਉਹ ਕਿਤੇ ਨਾ ਕਿਤੇ ਉਹ ਕੰਪਨੀਆਂ ਭਰਪਾਈ ਤਾਂ ਕਰਦੀਆਂ।
ਹੂੰ। ਹੂੰ।
ਅੱਜ ਪੰਜਾਹ ਹਜ਼ਾਰ ਦਿੰਦਾ ਤਾਂ ਸੱਠ ਸੱਤਰ ਹਜ਼ਾਰ ਦਿੰਦੇ। ਜਦੋਂ ਕਿਸਾਨ,
ਕੀ ਤੁਹਾਨੂੰ ਲੱਗਦਾ ਕਿ ਤੁਹਾਡਾ ਮੁਆਵਜ਼ੇ ਮਿਲ ਜਾਣਗੇ ਤੇ ਉਹ ਤੁਹਾਨੂੰ ਸਹੀ ਮਿਲਣਗੇ?
ਦੇਖੋ ਜੀ, ਅਸੀਂ ਤਾਂ ਚਾਹੁੰਦੇ ਹਾਂ ਸਾਨੂੰ ਸਹੀ ਮਿਲੇ।
ਹੂੰ।
ਅਗਰ ਸਹੀ ਮਿਲਦਾ ਤਾਂ ਫਿਰ ਅਸੀਂ ਖੁਸ਼ ਹਾਂ ਜੀ। ਅਗਰ ਦੇਖੋ, ਉਮੀਦ ਆ ਹੁਣ ਸਾਡੇ ਜਤਾਈ ਕਿ ਉਹਨਾਂ ਕਿਹਾ ਵੀ ਅਸੀਂ ਰਾਸ਼ਨ ਮਤਲਬ ਦਿਆਂਗੇ ਨਾ, ਨਹੀਂ ਉਹਨਾਂ ਨੂੰ ਕਿਹਾ ਵੀ ਸਾਨੂੰ, ਅਸੀਂ ਉਹਨੂੰ ਵਿਸ਼ਵਾਸ ਦਵਾਇਆ ਹੈ ਵੀ ਅਸੀਂ ਜਿਹੜਾ ਖਰਾਬਾ ਜਿਹੜਾ ਅਸੀਂ ਦੇਵਾਂਗੇ।
ਨਹੀਂ, ਉਮੀਦ ਕੀ ਹੈ ਸਰਕਾਰ ਤੋਂ? ਹੂੰ। ਹੂੰ। ਜੀ।
ਫਿਰ ਸਾਨੂੰ ਵੀ ਕਿਤੇ ਨਾ ਕਿਤੇ ਸ਼ੱਕ ਹੈ ਵੀ ਕਿ ਇਹਨਾਂ ਕੋਲ ਸਾਡੀ ਪਿਛਲੀ ਵਾਰ ਜੋ ਤੇਈ ਦੇ ਵਿੱਚ ਜਿਵੇਂ ਅਸੀਂ ਰਹਿ ਗਏ ਸੀ, ਇਹ ਨਾ ਹੋਵੇ ਅਸੀਂ ਦੋ ਹਜ਼ਾਰ ਪੱਚੀ ਦੇ ਫਿਰ ਨਾ ਰਹਿ ਜਾਈਏ ਕਿਤੇ।
ਹੂੰ। ਜੀ।
ਸਾਨੂੰ
ਉੱਥੇ ਉਹ ਦੋ ਹਜ਼ਾਰ ਤੇਈ ਦੇ ਵਿੱਚ ਕਿਤੇ ਨਾ ਕਿਤੇ ਲੱਗਦਾ ਕਿ ਲਾਰਾ ਹੀ ਲੱਗਿਆ ਸੀ।
ਹਾਂ, ਉਹੀ ਗੱਲ ਹੈ ਨਾ, ਦੋ ਹਜ਼ਾਰ ਤੇਈ ਵੀ ਰਾਲਾ ਲਾਰਾ ਲੱਗਿਆ ਸੀ ਕਿ ਵੀ ਅਸੀਂ ਦੇਵਾਂਗੇ।
ਹੂੰ।
ਹੁਣ ਦੋ ਹਜ਼ਾਰ ਤੇਈ ਦਾ ਸਾਨੂੰ ਡਰ ਸਤਾ ਰਿਹਾ ਵੀ ਦੇ ਨਾ ਕੋਈ ਦੋ ਹਜ਼ਾਰ ਪੱਚੀ ਦੇ ਵਿੱਚ ਸਾਨੂੰ ਨਾ ਮਿਲੇ। ਕਿਤੇ ਨਾ ਕਿਤੇ ਕਿਸਾਨ ਤਾਂ ਬਰਬਾਦ ਹੋਇਆ ਹੀ ਹੈ।
ਹੂੰ।
ਸਾਨੂੰ ਇਹੀ ਸਾਨੂੰ ਡਰ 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 ਜਿਹੜਾ ਸਤਾ ਰਿਹਾ ਵੀ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਵੀ ਆਇਆ ਸੀ ਨਾ, ਜਿਵੇਂ ਉਹ ਹੋਇਆ, ਜੇ ਨਾ ਸਾਡੇ ਦੋ ਹਜ਼ਾਰ ਪੱਚੀ ਵਿੱਚ ਵੀ ਇਹ ਹੋਵੇ।
ਜੀ।
ਅਸੀਂ ਰਿਕੁਐਸਟ ਕਰਨੇ ਸਰਕਾਰ ਤੇ ਵੀ ਜਿਹਦਾ ਹੱਲ ਜਿਹੜਾ ਪ੍ਰੋਪਰ ਕੀਤਾ ਜਾਵੇ। ਅਗਰ ਗਰਦੌਰੀਆਂ ਕਿਸ ਟੁੱਟੀਆਂ, ਇਹਨਾਂ ਨੂੰ ਗਰਦੌਰੀਆਂ ਕਰਕੇ ਜਿਹੜੇ ਕਾਸ਼ਤਕਾਰ ਹੈਗੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਜੀ, ਧੰਨਵਾਦ।